ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Kiran boutique ਚੈਨਲ ਤੁਹਾਡਾ ਸਵਾਗਤ ਹੈ। ਆਪਾਂ ਘੱਟ ਪ੍ਰਾਈਸ ਵਿੱਚ ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਤੁਹਾਨੂੰ ਢਾਈ ਮੀਟਰ ਦੀ ਕੱਟ ਮਿਲੇਗੀ, ਸ਼ਰਟ ਹੋਏਗੀ ਪਿਓਰ ਚਿਨੌਨ ਦੀ, ਉਸ ਦੇ ਉੱਪਰ ਵਰਕ ਹੋਏਗਾ, ਬਾਟਮ ਹੋਏਗੀ ਪਿਓਰ ਚਿਨੌਨ ਦੀ, ਉਸ ਦੇ ਉੱਪਰ ਬੂਟੀ ਵਰਕ ਹੋਏਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਅਗਲਾ ਜਿਹੜਾ ਸੂਟ ਹੋਏਗਾ, ਸਾਟਨ ਜਾਰਜਟ ਵਿੱਚ ਹੋਏਗਾ, ਡਿਜੀਟਲ ਪ੍ਰਿੰਟ ਹੋਏਗਾ, ਆਲ ਓਵਰ ਸੂਟ ਹੋਏਗਾ, ਪੰਜ ਮੀਟਰ ਦੀ ਕੱਟ ਹੋਏਗੀ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਬਹੁਤ ਹੀ ਪਿਆਰੇ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਬਰਬਰੀ ਡਿਜੀਟਲ ਪ੍ਰਿੰਟ ਵਿੱਚ ਸ਼ਰਟ ਹੋਏਗੀ, ਪਿਓਰ ਸ਼ਿਫੋਨ ਦੀ pure chiffon digital print ਦੁਪੱਟਾ ਹੋਏਗਾ, ਸ਼ਟੂਨ ਦੀ ਬਾਟਮ ਹੋਏਗੀ। ਸ਼ਰਟ ਜਿਹੜੀ ਹੋਏਗੀ ਪ੍ਰਿੰਟ ਵਾਲੀ ਹੋਏਗੀ, ਘੇਰੇ ਤੇ ਵਰਕ ਹੋਏਗਾ। ਅਗਲਾ ਜਿਹੜਾ ਸੂਟ ਹੋਏਗਾ, ਤੁਹਾਨੂੰ ਘੱਟ ਪ੍ਰਾਈਸ ਵਿੱਚ ਮਿਲਣਗੇ, ਕਾਟਨ ਦਾ ਸੂਟ ਹੋਏਗਾ, ਬਹੁਤ ਹੀ ਪਿਆਰੇ ਕਲਰ ਤੁਹਾਨੂੰ ਮਿਲ ਜਾਣਗੇ, ਕੋਈ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਸ਼ਿਮਰ ਸਿਲਕ ਦੀ ਸ਼ਰਟ ਮਿਲੇਗੀ, ਨੈਕ ਤੇ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੋਏਗਾ, ਪਲੇਨ ਸ਼ਟੂਨ ਦੀ ਬਾਟਮ ਮਿਲੇਗੀ, ਜਿਹੜਾ ਨਾਲ ਦੁਪੱਟਾ ਹੋਏਗਾ ਬਨਾਰਸੀ ਸਿਲਕ ਦਾ ਹੋਏਗਾ, ਬਹੁਤ ਹੀ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ। ਇਹ ਜਿਹੜਾ ਸੂਟ ਹੋਏਗਾ ਬਹੁਤ ਹੀ ਘੱਟ ਪ੍ਰਾਈਸ ਵਿੱਚ ਹੋਏਗਾ, ਪੂਰਾ ਸੂਟ ਕਾਟਨ ਦਾ ਹੋਏਗਾ, ਬਹੁਤ ਹੀ ਪਿਆਰਾ ਪ੍ਰਿੰਟ ਹੋਏਗਾ। ਜਿਹੜਾ ਅਗਲਾ ਸੂਟ ਹੋਏਗਾ, ਨੈਕ ਤੇ ਵਰਕ ਹੋਏਗਾ, ਬਾਟਮ ਤੇ ਵਰਕ ਹੋਏਗਾ, ਜਿਹੜਾ ਦੁਪੱਟਾ ਹੋਏਗਾ ਪ੍ਰਿੰਟ ਵਾਲਾ ਹੋਏਗਾ। ਇਹ ਵੀ ਘੱਟ ਪ੍ਰਾਈਸ ਵਿੱਚ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਹਕੂਬਾ ਕਾਟਨ, ਹਕੂਬਾ ਚਿਕਨਕਾਰੀ ਕਾਟਨ ਵਿੱਚ ਸੂਟ ਮਿਲੇਗਾ, ਬਹੁਤ ਹੀ ਸੋਹਣੀ ਇਸ ਦੇ ਉੱਪਰ ਐਮਬੋਰਡਰੀ ਰਹੇਗੀ, ਕਲਮਕਾਰੀ ਦਾ ਕੰਮ ਹੋਏਗਾ, ਨਾਲ ਦਾ ਕਾਟਨ ਦੀ ਬਾਟਮ ਮਿਲੇਗੀ, ਮਲਮਲ ਦਾ ਦੁਪੱਟਾ ਹੋਏਗਾ, ਕਲਮਕਾਰੀ ਪ੍ਰਿੰਟ ਵਿੱਚ ਦੁਪੱਟਾ ਮਿਲੇਗਾ। ਜਿਹੜਾ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ।